ਕਹਿੰਦੇ ਡਾਇਨਾਸੌਰ ਆਜੂ ਪਰ ਕਾਲੀਆਂ ਦੀ ਸਰਕਾਰ ਨਹੀਂ ਆਉਂਦੀ ਸੋ ਇਸ ਕਰਕੇ ਉਹ ਲਜਣ ਵੀ ਉਹਨਾਂ ਦੀ ਸਰਕਾਰ ਆਊਗੀ ਮੁਸ਼ਕਲ ਹੈ ਹੁਣ ਤਾਂ ਦੇਖੋ ਅੱਖਾਂ ਖੁੱਲੀਆਂ ਦੇ ਸਾਹਮਣੇ ਇਹੋ ਜਿਹੇ ਕਾਨੂੰਨੇ ਕੰਮ ਕੀਤੇ ਨੇ ਤਾਂ ਉਹਦੀ ਸਜ਼ਾ ਸੱਚੇ ਪਾਤਸ਼ਾਹ ਨੇ ਦੇਣੀ ਹੈ ਔਰ ਤੁਹਾਡੇ ਸਾਹਮਣੀਆਂ ਸਾਰਾ ਕੁਝ ਸਰਕਾਰ ਵਾਲੇ ਜੇ ਕਿਸੇ ਦਾ ਦਿਲ ਦੁਖਿਆ ਤਾ ਉਹਦੇ ਲਈ ਮਾਫੀ ਮੰਗਦਾ ਐ ਔਰ ਬੀਆਰਐਮ ਦੇ ਦੋਸ਼ੀਆਂ ਨੇ ਸਰਕਾਰ ਦੌਰਾਨ ਹੋਈ ਐ ਤੇ ਸਜ਼ਾ ਜਿਹੜੇ ਉਹਨਾਂ ਨੂੰ ਮਿਲੀ ਦੀਆਂ ਅਜੇ ਤੱਕ ਹੱਥੋਂ ਖੁੰਝੇ ਹੁਣ ਆਲਪ ਤਲਗਾਉਣ ਦਾ ਕੋਈ ਫਾਇਦਾ ਨਹੀਂ ਹੈ ਹੁਣ ਤਾਂ ਪਲਾਹੀ ਹੱਥ ਮਾਰਦੇ ਫਿਰਦੇ ਨੇ ਉਹਨੂੰ ਕੁਛ ਨਹੀਂ ਹੱਥ ਪੱਲੇ ਲੱਗਣਾ ਸੋ ਇਸ ਕਰਕੇ ਜੇ ਜਦੋਂ ਸਰਕਾਰ ਦੇ ਵਿੱਚ ਬੰਦਾ ਹੁੰਦਾ ਉਦੋਂ ਨਿਮਰਤਾ ਨਾਲ ਚੱਲੇ ਨੀਮਾ ਹੋ ਕੇ ਚੱਲੇ ਤਾਂ ਮੈਨੂੰ ਲੱਗਦਾ ਸਭ ਤੋਂ ਵਧੀਆ ਪਰ ਜਦੋਂ ਸਰਕਾਰ ਚ ਹੁੰਦੇ ਸੀ ਉਦੋਂ ਮੋਢਿਆਂ ਤੋਂ ਦੀ ਥੁੱਕਦੇ ਸੀ ਅੱਜ ਉਹ ਗੁਰੂ ਘਰਾਂ ਚ ਜਾ ਕੇ ਮਾਫੀ ਮੰਗਦੇ ਫਿਰਦੇ ਨੇ ਉਹਦੇ ਨਾਲ ਉਹ ਜੇ ਕੰਮ ਹੀ ਨਾ ਕਰੋ ਕੰਮ ਉਹ ਕਰੋ ਜਿੱਥੇ ਮਾਫੀ ਮੰਗਣ ਦੀ ਲੋੜ ਨਾ ਪਵੇ ਸੱਚੇ ਪਾਤਸ਼ਾਹ ਮਾਲਕ ਪ੍ਰਭੂ ਹਮੇਸ਼ਾ ਦੇਖਦਾ ਹੈ ਚਾਹੇ ਕੋਈ ਲੁੱਕ ਕੇ ਵੀ ਤੁਸੀਂ ਮਾੜਾ ਕੰਮ ਕਰ ਲਓ ਉੱਤੇ ਵੀ ਨਿਗਾਹ ਬਣੀ ਹੋਈ ਆ ਸੋ ਇਸ ਕਰਕੇ ਜਦੋਂ ਸਾਡੀਆਂ ਅੱਖਾਂ ਖੁੱਲੀਆਂ ਦੇ ਸਾਹਮਣੇ ਇਹੋ ਜਿਹੇ ਕਾਨੂੰਨੇ ਕੰਮ ਕੀਤੇ ਨੇ ਤਾਂ ਉਹਦੀ ਸਜ਼ਾ ਸੱਚੇ ਪਾਤਸ਼ਾਹ ਨੇ ਦੇਣੀ ਆ ਔਰ ਤੁਹਾਡੇ ਸਾਹਮਣੀਆਂ ਸਾਰਾ ਕੁਝ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਹੁਣ ਸਾਡੀ ਸਰਕਾਰ ਆਏਗੀ ਤਾਂ ਦੋਸ਼ਾਂ ਨੂੰ ਫੜ ਕੇ ਜੇਲ੍ਹ ਚ ਭੇਜਿਆ ਜਾਏਗਾ ਉਹਦਾ ਕਹਿਣਾ ਕਹਿੰਦੇ ਡਾਇਨਾਸੌਰ ਆਜੂ ਪਰ ਕਾਲੀਆਂ ਦੀ ਸਰਕਾਰ ਨਹੀਂ ਆਉਂਦੀ ਸੋ ਇਸ ਕਰਕੇ ਉਹ ਲਜਣ ਵੀ ਉਹਨਾਂ ਦੀ ਸਰਕਾਰ ਆਊਗੀ ਮੁਸ਼ਕਲ ਹੈ ਹੁਣ ਤਾਂ ਦੇਖ ਵਾਲੇ ਸਮੇਂ 'ਚ ਜਿਹੜਾ ਕਲਾ ਮੱਚੀ ਹੋਈ ਆ ਕਾਲੀ ਦਲ 'ਚ ਕਾਂਗਰਸ ਚਲਾ ਲੋ ਵੀ ਇੱਕ ਦੂਜੇ ਨੇ ਠੱਬੀ ਲਾਉਣ ਦੀ ਉਹ ਬਸ ਪਰਮਾਤਮਾ ਹੀ ਦੇਖਦਾ ਅਸੀਂ ਉਹਦੇ ਬਾਰੇ ਕੁਝ ਨਹੀਂ ਕਹਾਂਗੇ ਮੰਨੋ ਤੁਹਾਡੇ